ਪੰਜੇ ਤਾਜ਼ੇ, کنی ਸਫਾਈ ਏ। ਬਾਕੀ ਆਹ ਦੇਖੋ ਆਂਡਿਆਂ ਦੀ کنی ਸਫਾਈ ਏ। ਇਹ ਪੰਜਾਬੀ ਭਰਾ ਇਹ ਕਾਸੂ ਬੇਗੂ ਅੱਡੇ ਦੇ ਉੱਤੇ ਆ, ਨਾਲ ਠੇਕਾ। ਪਰ ਗੱਲ ਪਤਾ ਕੀ ਏ, ਆਪਣੇ ਲੋਕ ਨਾ ਜਾਂਦੇ ਨੇ ਭਈਆਂ ਦੇ ਕੋਲੇ। ਆ ਮੈਂ ਇਹਦੀ ਸਫਾਈ ਵੇਖ ਕੇ ਹੈਰਾਨ ਹੋ ਗਿਆ। ਪਹਿਲਾਂ ਤਾਂ ਇਹਦੀਆਂ ਕੁਕੜੀਆਂ ਵੇਖੋ, ਇਹਨੇ ਕਿੰਨੀਆਂ ਸਾਫ਼ ਸੁਥਰੀਆਂ ਰੱਖੀਆਂ, ਭਾਵੇਂ ਇਹਨਾਂ ਨੂੰ ਬਣਾਉਂਦਾ ਈ ਏ ਕਿੰਨੀਆਂ, ਨਹੀਂ ਤੇ ਆ ਮਾਰ ਮਿੱਠਾਂ ਬੁਰਾ ਹਾਲ ਕੀਤਾ ਹੁੰਦਾ ਦੇਖੋ। ਬਾਕੀ ਆ ਵੇਖੋ ਤੁਸੀਂ, ਤੇਲ ਦੇਖੋ ਕਿੰਨਾ ਸਾਫ਼ ਆ। ਆ ਵੇਖੋ ਜੀ, ਕੜਾਹੀ ਦੀ ਕਿੰਨੀ ਸਫਾਈ ਆ। ਇੱਧਰ ਦੇਖੋ, ਆਹ ਰੋਸਟਰ ਦੇਖੋ, ਕਿਆ ਕਮਾਲ ਦੀ ਗੱਲ ਏ ਯਾਰ। ਇਹ ਕਾਸੂ ਬੇਗੂ ਬੱਸ ਅੱਡੇ ਦੇ ਨਾ ਉੱਤੇ ਆ ਬਿਲਕੁਲ। ਤੇ ਆਪਣੇ ਲੋਕ ਨਾ ਜਾਣਗੇ ਭਈਆਂ ਦੇ ਕੋਲੇ, ਵੀ ਭਈਆਂ ਕੋਲੇ ਆਹ ਮੁੰਡਾ ਤੇ ਬਹੁਤ ਚੰਗਾ ਕੰਮ ਕਰਦਾ। ਅੱਗੇ ਵੀ ਅਸੀਂ ਪਕੌੜੇ ਦੇ ਖਾ ਕੇ ਗਏ ਇੱਥੋਂ, ਅੱਜ ਫੇਰ ਸੀ। ਦੇਖੋ ਨਾਲ ਈ ਠੇਕਾ ਜੀ, ਆ ਜਾਓ, ਨਾਲੇ ਠੇਕੇ ਤੋਂ ਪੈਗ ਸ਼ੈਗ ਲਾਓ ਤੇ ਨਾਲੇ ਪੰਜੇ ਖਾਓ, ਨਾਲੇ ਆਂਡੇ ਖਾਓ, ਨਾਲੇ ਰੋਸਟਰ ਖਾਓ, ਨਾਲੇ ਦੂਜੇ ਸਭ ਕੁਛ ਹੈਗਾ ਇਹਨਾਂ ਦੇ ਕੋਲ, ਠੀਕ ਏ ਜੀ। ਆਰਾਮ ਨਾਲ ਮੌਜ ਨਾਲ ਛਕੋ ਆ ਕੇ, ਸਾਫ਼ ਸੁਥਰਾ ਇੱਥੇ। ਬਾਕੀ ਆ ਮੀਟ ਆ ਦੇਖੋ, ਮੁਰਗੀਆਂ, ਮੈਂ ਤਾਂ ਮੁਰਗੀਆਂ ਵੇਖ ਕੇ حیران ਹੋ ਗਿਆ, ਨਹੀਂ ਤੇ ਮੁਸ਼ਕ ਮਾਰਦਾ ਹੁੰਦਾ ਇਹਨਾਂ ਪਿੰਜਰਿਆਂ ਦੇ ਵਿੱਚੋਂ। ਆ ਦੇਖੋ ਕਿੰਨਾ ਸਾਫ਼ ਸੁਥਰਾ ਆ ਜੀ। ਇੱਧਰੋਂ ਬੱਸ ਆਉਂਦੀ ਫਿਰੋਜ਼ਪੁਰ ਵਾਲੇ ਪਾਸਿਓਂ ਤੇ ਆਹ ਫਰੀਦਕੋਟ ਵਾਲਾ ਰੋਡ ਜੀ। ਤੇ ਕਾਸੂ ਬੇਗੂ ਬੱਸ ਅੱਡੇ ਦੇ ਉੱਤੇ ਖੁੱਲ੍ਹੀ ਜਗ੍ਹਾ, ਜਿਵੇਂ ਮਰਜ਼ੀ ਗੱਡੀ ਲਾਓ। ਆ ਠੇਕਾ ਨਾਲ, ਆ ਠੇਕੇ ਦੀ ਗੱਡੀ ਆਈ ਖੜ੍ਹੀ ਦਾਰੂ ਦੇਣ, ਆ ਠੇਕਾ ਨਾਲ। ਤੇ ਆਹ ਵੇਖੋ, ਜੇ ਕਿਸੇ ਨੇ ਕੰਮ ਕਰਨਾ ਹੋਵੇ ਤੇ ਦੁਕਾਨਾਂ ਵੀ ਇੱਥੇ ਕਿਰਾਏ ਤੇ ਮਿਲ ਜਾਣਗੀਆਂ। ਕਿਉਂ ਜੀ? ਦੁਕਾਨਾਂ ਵੀ ਮਿਲ ਜਾਣੀਆਂ ਕਿਰਾਏ ਤੇ। ਆਹ ਮੁੰਡਾ ਸ਼ੇਅਰ ਕਰ ਦਿਆ ਜੀ, ਕਾਸੂ ਬੇਗੂ ਬੱਸ ਅੱਡੇ ਦੇ ਉੱਤੇ ਆ ਮੇਰੇ ਵੀਰੋ। ਚੰਗੀ ਚੀਜ਼ ਨੂੰ ਜਿਹੜੀ ਆ ਨਾ, ਚੰਗੀ ਚੀਜ਼ ਨੂੰ ਖਾਇਆ ਕਰੋ, ਚੰਗੀ ਚੀਜ਼ ਨੂੰ, ਕਿਉਂ ਇਹਨੂੰ ਚੰਗੇ ਚਾਰ ਪੈਸੇ ਬਚਣਗੇ। ਆ ਦੇਖੋ ਬੱਚਾ ਨਾਲ, ਇਹ ਬੱਚਾ ਵੀ ਅਗਾਂਹ ਵੇਖ ਕੇ ਚੰਗੇ ਕੰਮ ਕਰੇਗਾ। ਤੇ ਆਪਾਂ ਹੁਣ ਭਈਏ ਜਿਹੜੇ ਬਣਾਉਂਦੇ ਨੇ ਉੱਧਰ, ਉਹਨਾਂ ਨੇ ਬੀੜੇ 'ਚ ਹੱਥ ਪਾਇਆ ਹੁੰਦਾ, ਬੀੜਾ ਮਲੀ ਜਾਂਦੇ ਨੇ ਜਾਂ ਬੀੜੀ ਲਾਈ ਜਾਂਦੇ ਨੇ। ਆ ਮੈਂ ਕਈਆਂ ਥਾਵਾਂ ਤੇ ਵੇਖਿਆ, ਉਹ ਪਿਸ਼ਾਬ ਕਰਕੇ ਆ ਗਏ, ਉਵੇਂ ਈ ਉਵੇਂ ਈ ਤੁਹਾਨੂੰ ਆਹ ਜਿਹੜਾ ਜੂਸ ਜਿਹਾ ਪੀਂਦੀਆਂ ਜਨਾਨੀਆਂ, ਉਹ ਗੁਲਗੁਲੇ ਜਿਹੇ, ਤੇ ਬੀੜੇ ਦੇ ਲਿਬੜੇ ਲਿਬੜੇ ਹੱਥ ਆ। ਵੇਖੋ ਬਾਈ ਨਹਾ ਧੋ ਕੇ ਕਿੰਨੇ ਸਾਫ਼ ਸੁਥਰੇ ਹੱਥ ਵੇਖੋ। ਕਿਸੇ ਭਈਏ ਦੇ ਮੈਨੂੰ ਵਿਖਾ ਦਿਆ ਜੇ ਏਦਾਂ ਦੇ ਹੱਥ, ਕੋਈ ਵੀ ਭਈਆ ਐਵੇਂ ਦੇ ਹੱਥ ਬਣਾ ਕੇ ਖਲੋਤਾ ਹੋਵੇ। ਕਿਉਂ ਜੀ? ਆ ਦੇਖੋ, ਕੋਈ ਭਈਏ, ਕੋਈ ਬੀੜਾ ਨਹੀਂ, ਕੋਈ ਕੁਛ ਨਹੀਂ। ਏਦਾਂ ਦੀਆਂ ਚੀਜ਼ਾਂ ਨਾ ਜਿਹੜੀਆਂ ਸਾਫ਼ ਸੁਥਰੀਆਂ। ਹਾਂਜੀ।
ਪੂਰੀ ਸਾਫ਼ ਸਫਾਈ।
ਰੇਟ ਰੂਟ ਕੀ ਐ ਬਾਈ ਜੀ?
ਰੇਟ ਬਾਈ, ਆਂਡੇ ਆ 20 ਦੇ ਤਿੰਨ ਪੀਸ ਆ ਜੀ।
ਅੱਛਾ।
ਪੰਜੇ 20 ਦੇ ਤਿੰਨ ਪੀਸ ਆ।
ਅੱਛਾ ਜੀ।
ਰੋਸਟਡ 100 ਰੁਪਏ ਪਾਈਆ ਜੀ।
100 ਰੁਪਏ ਪਾਇਆ ਰੋਸਟਡ।
ਹਾਂ, ਵਧੀਆ ਮਿਲੇਗਾ।
ਵਧੀਆ, ਠੀਕ ਐ, ਉਹਦਾ ਵੇਖ ਲਿਆ ਮੈਂ ਤੁਹਾਡਾ। ਠੀਕ ਆ ਜੀ। ਆ ਲਓ ਜੀ ਬਾਈ ਨੂੰ ਤੁਹਾਨੂੰ। ਤੇ ਬਾਕੀ ਵਿਆਹ ਦੇ ਆਰਡਰ ਊਡਰ ਬੁੱਕ ਕਰਦੇ ਹੋ ਕਿ ਨਹੀਂ?
ਹਾਂਜੀ, ਹਾਂਜੀ।
ਵਿਆਹਾਂ ਦੇ ਆਰਡਰ ਹੀ ਬੁੱਕ ਕਰਦਾ ਜੀ, ਕਾਸੂ ਬੇਗੂ ਬੱਸ ਅੱਡੇ ਦੇ ਉੱਤੇ ਆ। ਠੀਕ ਆ ਜੀ।